ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਘਰ ਦੇ ਵਿੱਚ ਬਿਨਾਂ ਖੋਏ ਤੋਂ ਕਿਸ ਤਰ੍ਹਾਂ ਆਪਾਂ ਸੌਖੇ ਤਰੀਕੇ ਨਾਲ ਬਰਫੀ ਬਣਾ ਸਕਦੇ ਹਾਂ, ਬਹੁਤ ਹੀ ਘੱਟ ਸਮੇਂ ਵਿੱਚ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਇੱਥੇ ਮੈਂ ਇੱਕ ਗਲਾਸ ਆ ਜਿਹੜਾ ਦੁੱਧ ਦਾ ਲੈ ਲਿਆ ਏ। ਇਹਨੂੰ ਆਪਾਂ ਇੱਕ ਉਬਾਲਾ ਦਵਾ ਲੈਣਾ ਏ। ਬਹੁਤ ਹੀ ਘੱਟ ਚੀਜ਼ਾਂ ਦੇ ਨਾਲ ਆਪਾਂ ਬਹੁਤ ਹੀ ਵਧੀਆ ਤੇ ਟੇਸਟੀ ਬਰਫੀ ਹੈ ਜਿਹੜੀ ਬਣਾ ਕੇ ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ। ਇੱਥੇ ਮੈਂ ਇੱਕ ਚਮਚਾ ਜਿਹੜਾ ਦੇਸੀ ਘਿਓ ਦਾ ਦੁੱਧ ਵਿੱਚ ਪਾ ਦਿੱਤਾ ਏ। ਹੁਣ ਇੱਥੇ ਆਪਾਂ ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਸਲੋ ਕਰ ਲੈਣਾ ਏ ਤੇ ਸਲੋ ਕਰਕੇ ਇਹਦੇ ਵਿੱਚ ਆਪਾਂ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਇੱਥੇ ਮਿਲਕ ਪਾਊਡਰ ਲਿਆ ਏ, ਉਹ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਮਿਕਸ ਕਰ ਦੇਣਾ ਏ। ਬਿਲਕੁਲ ਸਲੋ ਗੈਸ ਦੇ ਉੱਤੇ ਆਪਾਂ ਇਹਨੂੰ ਮਿਕਸ ਕਰਨਾ ਏ, ਨਹੀਂ ਤਾਂ ਇਹਦੇ ਵਿੱਚ ਗੱਠਾਂ ਬਣ ਜਾਣਗੀਆਂ। ਥੋੜ੍ਹਾ ਥੋੜ੍ਹਾ ਮਿਲਕ ਪਾਊਡਰ ਪਾ ਕੇ ਆਪਾਂ ਇਹਨੂੰ ਹਿਲਾ ਦੇਣਾ ਏ। ਹੁਣ ਆਪਾਂ ਇਹਨੂੰ ਉਦੋਂ ਤੱਕ ਪਕਾਉਣਾ ਏ ਜਦੋਂ ਤੱਕ ਇਹ ਥੋੜ੍ਹਾ ਜਿਹਾ ਗਾੜਾ ਨਹੀਂ ਹੋ ਜਾਂਦਾ। ਲਗਾਤਾਰ ਆਪਾਂ ਦੁੱਧ ਨੂੰ ਹਿਲਾਉਂਦੇ ਹੀ ਰਹਿਣਾ ਏ ਤਾਂ ਜੋ ਇਹ ਨੀਚੇ ਨਾ ਲੱਗੇ ਮਿਲਕ ਪਾਊਡਰ ਆ ਜਿਹੜਾ, ਤੇ ਸਾਈਡਾਂ ਤੋਂ ਵੀ ਆਪਾਂ ਇਹਨੂੰ ਸਾਫ਼ ਕਰਦੇ ਜਾਣਾ ਏ। ਹੌਲੀ ਹੌਲੀ ਇਹ ਗਾੜਾ ਹੁੰਦਾ ਜਾਵੇਗਾ, ਜਿਸ ਤਰ੍ਹਾਂ ਖੋਆ ਹੁੰਦਾ ਉਸ ਤਰ੍ਹਾਂ ਹੀ ਬਣ ਜਾਵੇਗਾ। ਦੁੱਧ ਆਪਣਾ ਗਾੜਾ ਹੋਣਾ ਹੁਣ ਸ਼ੁਰੂ ਹੋ ਗਿਆ ਏ ਤੇ ਹੁਣ ਆਪਾਂ ਇੱਥੇ ਅੱਧੀ ਕੌਲੀ ਮੈਂ ਬੂਰਾ ਖੰਡ ਦੀ ਲਈ ਆ, ਉਹ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਦੇਵਾਂਗੇ। ਲਗਾਤਾਰ ਚਲਾਉਂਦੇ ਹੋਏ ਆਪਾਂ ਇਹਨੂੰ ਪੰਜ ਮਿੰਟ ਤੱਕ ਹੋਰ ਪਕਾਵਾਂਗੇ। ਦੁੱਧ ਹੁਣ ਆਪਣਾ ਗਾੜਾ ਹੋ ਗਿਆ ਏ ਤੇ ਹੁਣ ਇਹਨੂੰ ਆਪਾਂ ਨੀਚੇ ਲਾ ਲਵਾਂਗੇ। ਜਿਵੇਂ ਇਹ ਠੰਡਾ ਹੁੰਦਾ ਜਾਏਗਾ ਤਾਂ ਇਹ ਸਖਤ ਹੁੰਦਾ ਜਾਏਗਾ। ਤੇ ਆਪਾਂ ਹੁਣ ਨਾਲ ਹੀ ਪੈਨ ਆ ਜਿਹੜਾ ਸਾਫ਼ ਕਰਕੇ ਇਹਦੇ ਵਿੱਚ ਚਾਰ ਚਮਚੇ ਜਿਹੜੇ ਮੈਂ ਘਿਓ ਦੇ ਪਾਵਾਂਗੀ। ਘਿਓ ਨੂੰ ਮੈਲਟ ਹੋਣ ਤੋਂ ਬਾਅਦ ਇਹਦੇ ਵਿੱਚ ਮੈਂ ਅੱਧੀ ਕੌਲੀ ਹੈ ਜਿਹੜੀ ਆਟੇ ਦੀ ਪਾਵਾਂਗੀ। ਕਣਕ ਦਾ ਆਟਾ ਲਿਆ ਮੈਂ ਇੱਥੇ। ਇਹਨੂੰ ਬਿਲਕੁਲ ਸਲੋ ਅੱਗ ਦੇ ਉੱਤੇ ਆਪਾਂ ਨੇ ਭੁੰਨ ਲੈਣਾ ਹੈ। ਦੋ ਤਿੰਨ ਮਿੰਟ ਆਪਣੇ ਆਟੇ ਭੁੰਨਣ ਨੂੰ ਲੱਗਦੇ ਨੇ, ਤਾਂ ਆਪਣਾ ਆਟਾ ਹੈ ਜਿਹੜਾ ਹੁਣ ਭੁੱਜ ਕੇ ਤਿਆਰ ਹੋ ਗਿਆ ਹੈ। ਆਟੇ ਨੇ ਘਿਓ ਵਿੱਚੋਂ ਛੱਡ ਦਿੱਤਾ ਹੈ। ਤਾਂ ਹੁਣ ਆਪਾਂ ਜਿਹੜਾ ਖੋਆ ਬਣਾਇਆ ਸੀ ਮਿਲਕ ਪਾਊਡਰ ਤੇ ਦੁੱਧ ਤੋਂ, ਉਹ ਇਹਦੇ ਵਿੱਚ ਆਪਾਂ ਪਾ ਕੇ ਮਿਕਸ ਕਰ ਦੇਣਾ ਹੈ। ਗੈਸ ਦਾ ਫਲੇਮ ਇੱਥੇ ਆਪਾਂ ਬਿਲਕੁਲ ਬੰਦ ਕਰ ਦੇਣਾ ਹੈ, ਕਿਉਂਕਿ ਆਪਣਾ ਜਿਹੜਾ ਆਟਾ ਹੈ ਉਹ ਵੀ ਗਰਮ ਆ, ਕੜਾਹੀ ਵੀ ਗਰਮ ਆ ਆਪਣੀ, ਤੇ ਨਾਲ ਹੀ ਆਪਣਾ ਜਿਹੜਾ ਮਿਲਕ ਪਾਊਡਰ ਪਾ ਕੇ ਆਪਾਂ ਖੋਆ ਬਣਾਇਆ ਸੀ ਉਹ ਵੀ ਆਪਣਾ ਗਰਮ ਆ।
ਬਿਲਕੁਲ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਇੱਥੇ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਮਿਕਸ ਕਰ ਦੇਣਾ ਹੈ। ਇਹ ਜਦੋਂ ਆਪਾਂ ਮਿਕਸ ਕਰਾਂਗੇ ਤਾਂ ਇਹਨੇ ਆਪਣੇ ਆਪ ਹੀ ਕੜਾਹੀ ਨੂੰ ਛੱਡ ਦੇਣਾ ਹੈ। ਚੰਗੀ ਤਰ੍ਹਾਂ ਨਾਲ ਖੋਆ ਜਿਹੜਾ ਆਪਣਾ ਆਟੇ 'ਚ ਮਿਕਸ ਹੋ ਗਿਆ ਹੈ। ਹੁਣ ਆਪਾਂ ਇਹਨੂੰ ਇੱਕ ਥਾਲ ਦੇ ਵਿੱਚ ਕੱਢ ਲੈਣਾ ਹੈ। ਤੁਹਾਡੇ ਕੋਲ ਜੇ ਟਰੇ ਹੈਗੀ ਤਾਂ ਤੁਸੀਂ ਟਰੇ ਲੈ ਸਕਦੇ ਹੋ। ਮੈਂ ਅੱਧੀ ਥਾਲ ਦੇ ਵਿੱਚ ਘਿਓ ਲਗਾ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਸਾਰੀ ਖੋਏ ਦੀ ਬਰਫੀ ਨੂੰ ਕੱਢ ਲਵਾਂਗੇ। ਇਸੇ ਪ੍ਰਕਾਰ ਤੁਸੀਂ ਵੀ ਘਰ ਦੇ ਵਿੱਚ ਇਹ ਦੋ ਚੀਜ਼ਾਂ ਦੇ ਨਾਲ ਖੋਏ ਦੀ ਬਰਫੀ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਘੱਟ ਸਮੇਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਬਰਫੀ ਨੂੰ ਮੈਂ ਥਾਲ ਵਿੱਚ ਸੈੱਟ ਕਰ ਲਿਆ ਏ ਤੇ ਹੁਣ ਆਪਾਂ ਇਹਨੂੰ ਇੱਕ ਘੰਟਾ ਇਦਾਂ ਹੀ ਰੂਮ ਟੈਂਪਰੇਚਰ ਤੇ ਰੱਖ ਦਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਜੰਮ ਜਾਵੇ। ਬਰਫੀ ਆਪਣੀ ਜੰਮ ਕੇ ਤਿਆਰ ਆ। ਹੁਣ ਆਪਾਂ ਇਹਨੂੰ ਆਪਣੇ ਹਿਸਾਬ ਦੇ ਨਾਲ ਬਰਫੀ ਦੀ ਸ਼ੇਪ ਵਿੱਚ ਕੱਟ ਲਵਾਂਗੇ। ਤੁਸੀਂ ਵੀ ਇਸੇ ਪ੍ਰਕਾਰ ਘਰ ਦੇ ਵਿੱਚ ਬਰਫੀ ਨੂੰ ਬਣਾ ਕੇ ਵੇਖਿਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ ਬਰਫੀ। ਵੀਡੀਓ ਜੇ ਵਧੀਆ ਲੱਗੀ ਤੁਹਾਨੂੰ ਤਾਂ ਲਾਈਕ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵਿਊਅਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਵੀਡੀਓ ਦੇਖਦੇ ਦੇਖਦੇ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਦੀ ਬੈਲ ਨੂੰ ਪ੍ਰੈਸ ਕਰਨ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜੇ ਆ ਉਹਨਾਂ ਨੂੰ ਮਿਲ ਸਕੇ। ਅੱਧੀ ਕੌਲੀ ਮਿਲਕ ਪਾਊਡਰ ਦੇ ਨਾਲ ਆਪਾਂ ਅੱਧਾ ਕਿਲੋ ਬਰਫੀ ਬਣਾ ਕੇ ਤਿਆਰ ਕਰ ਲਈ ਹੈ। ਬੱਚਿਆਂ ਨੂੰ ਘਰ ਦੇ ਵਿੱਚ ਬਹੁਤ ਹੀ ਪਸੰਦ ਆਈ ਸੀ ਇਹ ਬਰਫੀ। ਤੁਸੀਂ ਵੀ ਦੁਕਾਨ ਤੋਂ ਲਿਆਉਣ ਦੀ ਬਜਾਏ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਰਫੀ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ ਤੇ ਆਪ ਵੀ ਇੰਜੋਏ ਕਰ ਸਕਦੇ ਹੋ ਇਹਨੂੰ। ਬਹੁਤ ਹੀ ਸੋਹਣੇ ਪੀਸ ਬਣ ਕੇ ਆਪਣੇ ਤਿਆਰ ਹੋਏ ਨੇ ਬਰਫੀ ਦੇ। ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਸਜਾ ਲਵਾਂਗੇ ਬਰਫੀ ਨੂੰ। ਬਹੁਤ ਹੀ ਨਰਮ ਤੇ ਸੌਫਟ ਆਪਣੀ ਬਰਫੀ ਬਣ ਕੇ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਮੂੰਹ ਵਿੱਚ ਘੁਲ ਜਾਣ ਵਾਲੀ ਬਰਫੀ ਆਪਣੀ ਬਾਜ਼ਾਰ ਵਰਗੀ ਬਣ ਕੇ ਤਿਆਰ ਹੋ ਗਈ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।